ਜਾ ਰਿਹਾ ਬੰਦੇ ਕੋਲੇ ਤੇ ਕਰਦਾ ਜਾ ਕੇ ਗੱਲ ਉਹਦੇ ਨਾਲ। ਬਸ ਤੁਸੀਂ ਤਿਆਰ ਰਹੋ ਜ਼ਮੀਨ ਲੈਣ ਨੂੰ, ਠੀਕ ਆ? ਬੰਦਾ ਤਾਂ ਆਪਾਂ ਮਨਾ ਹੀ ਲੈਣਾ।
ਹਾਂ ਬਾਈ ਜੀ, ਆ ਗਏ?
ਹੋਰ ਠੀਕ ਠਾਕ ਹੋ?
ਹਾਂ, ਠੀਕ ਆ ਬਾਈ, ਵਧੀਆ।
ਆਜੋ ਆਜੋ, ਨਿਕਲਿਓ ਮਾੜਾ ਜਿਹਾ ਇੱਧਰ ਨੂੰ।
ਹੋਰ ਗੇੜਾ ਮਾਰ ਹੀ ਲਿਆ।
ਹੋਰ ਜੀ, ਹੋਰ ਦੱਸੋ? ਠੀਕ ਠਾਕ ਹੋ?
ਹੋਰ ਠੀਕ ਆ, ਵਧੀਆ। ਅਰੇ ਆ ਆਪਣੀ ਜ਼ਮੀਨ ਆ ਗਈ।
ਅੱਛਾ ਜੀ।
ਹਾਂ।
ਜ਼ਮੀਨ ਬੰਦੇ ਤਾਂ ਤਾਹੂ ਨੇ ਪੂਰੇ।
ਹੋਰ ਬਾਈ, ਜੇ ਯਾਰ ਵਿਕ ਜੇ ਨਾ, ਮੈਂ ਜਾਣਾ ਬਾਹਰ। ਇਹ ਸਾਡੇ
ਜ਼ਮੀਨ ਤਾਂ ਵਿਕ ਜੂ।
ਵਿਕ ਜੂਗੀ?
ਤੁਸੀਂ ਜ਼ਮੀਨ ਜਾਊ ਵਿਕ ਤੁਹਾਡੀ।
ਅੱਛਾ।
ਬਸ ਤੁਸੀਂ ਵੇਚਣ ਵਾਲੇ ਬਣੋ।
ਮੈਂ ਬਾਪੂ ਨਾਲ ਗੱਲ ਕਰ ਦਾਂਗਾ। ਵੀ ਜੇ ਬਾਪੂ ਮੰਨ ਗਿਆ, ਇੱਕ ਤਾਂ ਯਾਰ ਉਹ ਦੋਨੇ ਭਾਈ ਭਾਈ ਨੇ ਗੇ ਆਪਸ ਵਿੱਚ, ਪਤਾ ਕੀ ਆ, ਉਹ ਜਿਹੜਾ ਸਾਡਾ ਦੂਜਾ ਮੇਰੇ ਚਾਚੇ ਦਾ ਜਾਣੀ ਲਾਣੇਦਾਰ ਆ, ਉਹ ਵੇਚਣ ਨਹੀਂ ਦਿੰਦਾ। ਆਪਸ ਵਿੱਚ ਵੀ ਨਹੀਂ ਉਹਨਾਂ ਦੀ ਬਣਦੀ, ਪਤਾ ਨਹੀਂ, ਮੈਂ ਊਂ ਗੱਲ ਕਰੂੰਗਾ।
ਦੇਖੋ, ਜਿਹੜੇ ਬੰਦੇ ਜ਼ਮੀਨ ਲੈਣ ਵਾਲੇ ਨੇ, ਨਾਲ ਤਾਂ ਤੁਹਾਨੂੰ ਰੇਟ ਵਧੀਆ ਦਵਾ ਦਾਂਗੇ।
ਠੀਕ ਆ।
ਨਾਲੇ ਵੱਡੀ ਗੱਲ ਆ, ਤੁਹਾਡੇ ਬਾਹਰ ਜਾਣ ਦਾ ਸੁਪਨਾ ਪੂਰਾ ਹੋ ਜਾਊਗਾ।
ਹੋਰ ਆ ਰੇ, ਮੈਂ ਤਾਂ ਪਹਿਲਾਂ ਦੇ ਹਲੇ ਵੀ ਆਹ ਟਰੈਕਟਰ ਜੇਬ ਵਿੱਚ ਪਾਈ ਫਿਰਦਾ।
ਤੁਸੀਂ ਜਾਓਗੇ ਤਾਂ ਜੇ ਮਾੜੀ ਮੋਟੀ ਵੇਚ ਦਿਓ, ਆ ਕੇ ਲੈ ਵੀ ਲਓਗੇ, ਡਾਲਰ ਕਮਾਓਗੇ ਬਾਈ ਜੀ ਉੱਥੇ। ਇੱਕ ਦੇ 48 ਰੁਪਏ ਬਣਦੇ ਨੇ। ਠੀਕ ਆ? ਤੁਸੀਂ ਮਾੜੀ ਜਿਹੀ ਕਰੋ ਗੌਰ, ਮਨਾਓ ਬਾਪੂ ਨੂੰ ਤੇ ਤੁਹਾਡਾ ਬਾਹਰ ਜਾਣ ਦਾ
ਕੰਮ ਤਾਂ ਮੇਰਾ ਬਣ ਜੂ?
ਕੰਮ ਤੁਹਾਡਾ ਬਣ ਜੂ।
ਬਸ ਠੀਕ ਆ, ਮੈਂ ਕਰਦਾ ਬਾਕੀ ਤੂੰ ਐ ਉਹਨਾਂ ਨੂੰ ਫਿਰ ਪਾਰਟੀ ਨੂੰ ਖਿੱਚ ਕੇ ਰੱਖੀਂ, ਬਾਪੂ ਦਾ ਗੱਲ ਨਾ ਕਿਤੇ ਮੁੱਕਰ ਨਾ ਜਾਵੇ।
ਕੰਮ ਵੀ ਬਣ ਜੂਗਾ। ਪਾਰਟੀ ਤਾਂ ਪੂਰੀ ਤਿਆਰ ਆ। ਬਾਹਲਾ ਟਾਈਮ ਨਾ ਪਾਓ, ਬੰਦੇ ਕਰੰਟ ਰਜਿਸਟਰੀ ਕਰਾਉਣਗੇ।
ਅੱਛਾ।
ਠੀਕ ਹੈ, ਤੇ ਆਪਦਾ ਦੇਖੋ, ਕਰੋ ਗੌਰ। ਜੇ ਤਾਂ ਸੁਪਨਾ ਪੂਰਾ ਕਰਨਾ, ਫੇਰ ਤਾਂ ਦੇਖੋ ਤੁਹਾਨੂੰ ਵੇਚਣੀ ਪੈਣੀ ਆ।
ਬਾਈ ਗੱਲ ਸੁਣ ਲੈ, ਮੈਂ ਬਾਪੂ ਨੂੰ ਮਨਾਉਣਾ। ਠੀਕ ਆ ਕਿ ਨਹੀਂ? ਸਾਡੇ ਜਿਹੜੇ ਦੂਜਾ ਮੇਰਾ ਤਾਇਆ, ਉਹ ਨਾ ਬਸ ਉਹ ਕਰ ਜੇ, ਜੇ ਮੇਰਾ ਤਾਇਆ ਮੰਨ ਗਿਆ, ਉਹ ਤਾਂ ਅੜਬ ਬਾਹਲਾ ਯਾਰ, ਉਹਦਾ ਪਤਾ ਕੀ ਆ, ਗੱਲ ਗੱਲ ਤੇ ਤੈਨੂੰ ਨਹੀਂ ਪਤਾ ਵੀ ਮੈਂ ਆਪਦੇ ਵਾਲੇ ਬਾਪੂ ਨੂੰ ਤਾਂ ਮਨਾਉਂਗਾ, ਪੂਰੀ ਕੋਸ਼ਿਸ਼ ਕਰੂੰਗਾ, ਉਹ ਮੰਨੂ ਤਾਂ ਉਹ ਵੀ ਮਸਾਂ।
ਠੀਕ ਹੈ। ਮਾੜਾ ਮੋਟਾ ਕਹੋ ਤਾਂ ਸਹੀ। ਅੱਛਾ।
ਚੱਲ ਜੇ ਬਣ ਗਿਆ, ਤੂੰ ਉਧਰ ਪਾਰਟੀ ਨੂੰ ਕਹਿ ਕੇ ਰੱਖ।
ਪਾਰਟੀ ਨੂੰ ਆਪਾਂ ਕਿਹਾ ਹੋਇਆ, ਜ਼ਮੀਨ ਤੁਹਾਡੀ ਵਿਕਾ ਦਾਂਗੇ, ਤੁਸੀਂ ਮਾੜਾ ਜਿਹਾ ਬਾਹਲਾ ਟਾਈਮ ਨਾ ਲਾਇਓ।
ਬਸ ਠੀਕ ਆ, ਮੈਂ ਬਾਪੂ ਨਾਲ ਗੱਲ ਕਰ ਦਾਂਗਾ।
ਠੀਕ ਹੈ ਜੀ।
ਬਾਪੂ ਨਾਲ ਗੱਲ ਕਰਦਾ।
ਓਕੇ ਬਾਈ ਜੀ।
ਠੀਕ ਆ ਬਾਈ। ਓ ਹਾਂ ਬਾਪੂ।
ਫਿਰ ਆ ਜਾ ਫਿਰ, ਮਸ਼ੀਨ ਨੂੰ ਕਿਹਾ ਹੋਇਆ ਮੇਰਾ, ਆਉਣ ਵਾਲੇ ਨੇ ਮਸ਼ੀਨ ਵਾਲੇ।
ਮਸ਼ੀਨ ਵਿੱਚ ਵਿੱਚ ਖੱਤਾ ਉਹ ਹੈਗਾ ਹਲੇ ਨਰਮ ਬਾਪੂ।
ਫਿਰ ਮੈਂ ਤਾਂ ਕਿਹਾ, ਤੂੰ ਫਿਰ ਨਾ ਕਹਿੰਦੀ ਮੈਂ ਗੇੜਾ ਦੇ ਆਇਆ ਵਿੱਚ।
ਨਹੀਂ ਬਾਪੂ, ਮੈਂ ਤਾਂ ਕਹਿਣਾ ਤੂੰ ਅੱਜ ਦਾ ਦਿਨ ਹਲੇ ਰਹਿਣ ਦੇ।
ਚੱਲ ਆ ਜਾ, ਮੈਂ ਤੇਰੇ ਨਾਲ ਗੱਲ ਕਰਨੀ ਇੱਕ ਮਿੰਟ, ਉਰੇ ਆ।
ਗੱਲ ਪਤਾ ਨਹੀਂ ਕਿਹੜੀ ਕਰੂ ਇਹ, ਮੈਂ ਤਾਂ ਆਪਦੀ ਗੱਲ ਕਰਨ ਨੂੰ ਫਿਰਦਾ, ਇੱਕ ਤਾਂ ਇਹਨੂੰ ਸੁਣਦਾ ਉੱਚਾ। ਚੱਲ ਦੇਖਦੇ ਆ ਕੀ ਕਹਿੰਦਾ। ਮੈਂ ਕਹਿਣਾ ਜੇ ਮੇਰਾ ਬਾਹਰ ਦਾ ਬਣ ਜੇ ਕੈਨੇਡਾ ਦਾ ਤਾਂ ਵਧੀਆ ਗੱਲ ਆ, ਕੀ ਪਤਾ ਕਿਹੜੀ ਗੱਲ ਕਰੂਗਾ।
ਹੋਰ ਫਿਰ ਬਾਪੂ?
ਠੀਕ ਆ, ਠੀਕ ਆ, ਵਧੀਆ।
ਅੱਜ ਜ਼ੁਕਾਮ ਜਿਹਾ ਹੋਇਆ ਪਿਆ, ਮਾੜੀ ਜਿਹੀ ਗੀਜਾ ਜਿਹਾ।
ਉਹ ਚੱਲ ਤੂੰ ਇਹ ਗੱਲਾਂ ਨਹੀਂ ਕਰਦੇ।
ਕਰਦੇ ਕੰਮ ਜਾ।
ਠੀਕ ਆ।
ਮੈਂ
ਤਾਂ ਐਂ ਕਹਿੰਦੀ ਪੁੱਤ, ਤੇ ਜਿਹੜਾ ਆਪਣੇ ਨਾਲ ਨਹੀਂ ਥਾਂ ਲੱਗਦਾ, ਉਹ ਰੂੜੀਆਂ ਵਾਲੇ ਨਾਲ।
ਉਹ ਕੁੱਦੇ ਕਾ?
ਕੁੱਦੇ ਕਾ। ਉਹ ਵੇਚਣ ਨੂੰ ਕਹਿੰਦੇ ਤੇ ਉਹ ਲਾਭੇ ਹੋਣੀ ਕਹਿੰਦੇ ਅਸੀਂ ਲੈਣਾ। ਮੈਂ ਕਿਹਾ ਵੀ ਆਪਾਂ ਹੀ।
ਬਾਪੂ, ਤੂੰ ਕੀ ਕਰੇਂਗਾ ਲੈ ਕੇ ਯਾਰ, ਮੈਂ
ਉਹ ਨਾਲ ਲੱਗਦਾ ਥਾਂ ਨਹੀਂ ਛੱਡੀਦਾ ਹੁੰਦਾ, ਸਮਝਿਆ ਕਰੋ।
ਨਾਲੇ ਤੂੰ ਗੱਲ ਸੁਣ, ਮੈਂ ਤਾਂ ਤੂੰ ਗੱਲ, ਮੈਂ ਕਿਹਾ ਕਿਤੇ ਮੇਰੇ ਵਾਲੀ ਗੱਲ ਕਰੇਂਗਾ, ਤੈਨੂੰ ਪਤਾ ਲੱਗ ਗਿਆ ਹੋਣਾ।
ਕਿਹੜੀ?
ਮੈਂ ਤਾਂ ਬਾਹਰ ਜਾਣਾ ਕੈਨੇਡਾ।
ਪੈਸੇ ਦਾ ਕੀ ਕਰੇਂਗਾ? ਹੈਗਾ ਜੀ?
ਪੈਸਿਆਂ ਦਾ ਉਹਦੇ ਤਾਂ ITI ਕਰਾ ਤੀ, ਮੈਂ ਤਾਂ ਅੱਜ ਤੱਕ ਵੀ ਐਵੇਂ ਲੋਕਾਂ ਦੇ ਸਮਾਰਦਾ ਫਿਰੀ ਜਾਣਾ, ਉੱਧਰ ਮੇਰਾ ਬਣਦਾ ਗਾ ਹੁਣ।
ਪੈਸਿਆਂ ਦਾ ਵੀ ਜੁਗਾੜ ਤਾਂ ਕਰਨਾ ਪਊ।
ਪੈਸਿਆਂ ਦਾ ਤਾਂ ਬਾਪੂ ਗੱਲ ਸੁਣ ਲੈ ਤੂੰ, ਮੈਂ ਗੱਲ ਕਰੀ ਤੀਗੀ ਪ੍ਰਾਪਰਟੀ ਡੀਲਰ ਨਾਲ, ਉਹ ਕਹਿੰਦਾ ਤੁਹਾਡਾ 2 ਕਿੱਲੇ ਦਾ।
ਜ਼ਮੀਨ ਜਮੂਨ ਨਹੀਂ ਮੈਂ ਵੇਚਦਾ।
ਬਾਪੂ, ਐਂ
ਸੁਣ ਲੈ ਗੱਲ ਤੂੰ ਨਾ, ਮੇਰੇ ਕੋਲ ਨਾ ਨਾਂ ਲਈਂ ਇਹ ਜ਼ਮੀਨ ਵੇਚਣ ਦਾ।
ਲੈ, ਮੇਰੇ ਤਾਇਆ ਦਾ।
ਮਸਾਂ ਬਣਾਈ ਆ ਮੈਂ ਤਾਂ।
ਮੇਰੇ ਤਾਏ ਨੇ ਵੀ ਆਪਦਾ ਮੁੰਡਾ ਬਾਹਰ ਭੇਜਿਆ ਹੀ ਹੈਗਾ, ਤੂੰ ਇੰਨਾ ਕੰਜੂਸ ਕਿਉਂ ਹੈਗਾ?
ਗੁੱਜੀ ਰੱਖੀ ਹੋਈ ਸੀ ਉਹਦੇ ਕੋਲੇ ਤਾਂ।
ਉਹ ਕੁਛ ਨਹੀਂ ਹੁੰਦਾ ਤੂੰ
ਨਾ, ਨਾ, ਮੈਂ ਨਹੀਂ ਵੇਚਦਾ।
ਮੈਂ ਤਾਂ ਗੱਲ ਕਰੀ ਖੜਾਂਗਾ ਹੁਣ, ਮੈਨੂੰ ਨਹੀਂ ਪਤਾ ਫਿਰ।
ਤੂੰ ਉਰੇ ਕੰਮ ਕਰਦਾ ਹੈਗਾ, ਖੇਤ ਚੰਗੀ ਭਲੀ ਖੇਤੀ।
ਉਰੇ ਤਾਂ ਹੁਣ ਮੈਂ ਦੇਖ ਲੈ ਦਿਨ ਰਾਤ ਮਾਰਦਾਂਗਾ, ਕੁਛ ਬਣਦਾ ਤਾਂ ਹੈ ਨਹੀਂਗਾ।
ਬਣਦਾ ਸਾਰਾ, ਆਪਾਂ ਰੋਟੀ ਖਾਂਦੇ ਆ ਮੌਜ ਦੀ ਯਾਰ, ਹੋਰ ਕੀ ਚਾਹੀਦਾ ਆਪਾਂ ਨੂੰ?
ਉਹ ਨਹੀਂ ਬਾਪੂ, ਗੱਲ ਸੁਣ ਲੈ ਉੱਧਰ, ਤੈਨੂੰ ਮੈਂ ਗੱਲ ਸੁਣ ਲੈ, ਤੇਰੇ 3 ਮਹੀਨਿਆਂ ਚ ਵਾਰੇ ਨਿਆਰੇ ਕਰ ਦੂੰ। 3 ਮਹੀਨੇ ਸਾਰੇ ਪੈਸੇ ਆਪਾਂ ਲਾ ਦਾਂਗੇ, ਜ਼ਮੀਨ ਤਾਂ ਤੂੰ ਜਿੰਨੀ ਮਰਜ਼ੀ ਲੈ ਲਈਂ।
ਬਾਹਰ ਜਾ ਕੇ ਨਾ ਜਵਾਕ ਵਿਗੜ ਜਾਂਦੇ ਨੇ ਗਾਹਾਂ, ਪਤਾ ਨਹੀਂ ਗਾਹਾਂ ਕੋਈ ਕੁੜੀਆਂ ਕਤਰੀਆਂ, ਅੱਜ ਕੱਲ੍ਹ ਠੱਗੀ ਵੀ ਹੋ ਜਾਂਦੀ ਹੈ। ਤੂੰ ਹੁਣ ਆਪਦਾ ਨਾ ਇਹ ਖਿਆਲ ਛੱਡ ਦੇ ਬਾਹਰ ਬੂਹਰ ਵਾਲਾ, ਤੂੰ ਉਰੇ ਕੰਮ ਕਰ ਲੈ ਸਿੱਧਾ ਹੋ ਕੇ ਤੇ ਆਪਣਾ ਬਹੁਤ ਵਧੀਆ ਤੋਰੀ ਫਿਰਕਾ ਚੱਲਦਾ।
ਕੰਮ ਤਾਂ ਮੈਂ ਕਰਦੀ ਆ, ਮੰਨਣੀ ਤਾਂ ਹੈ ਹੀ ਨਹੀਂ।
ਮੰਨਣ ਵਾਲੀ ਗੱਲ ਹੋਵੇ ਤਾਂ ਹੀ ਮੰਨਣੀ ਹੈ।
ਉਹਦਾ ਤਾਇਆ ਵੀ ਵਧੀਆ ਗਾ।
ਤਾਇਆ ਕੀ ਵਧੀਆ?
ਤਾਏ ਨੇ ਆਪਦੇ ਜਵਾਕ ਸਾਰੇ ਤੋਰ ਤੇ ਬਾਹਰ, ਤੈਨੂੰ ਉਹਦਾ ਮਾਸਟਰ, ਗੱਲ ਸੁਣ ਲੈ, ਤੈਨੂੰ ਕੀ ਪਤਾ ਗਾ ਤੂੰ।
ਓਏ ਉਰੇ ਹੁਣ ਤੂੰ ਸਰਦਾਰ ਹੈ। ਤੂੰ ਬਹਿ
ਆ ਜਾਊ ਹੁਣ।
ਬਾਪੂ, ਓ ਬਾਪੂ, ਓ ਆ ਪਿਆ ਯਾਰ, ਇਹਨੂੰ ਕੀ ਹੋ ਗਿਆ? ਖਾਲ ਦੇ ਵਿੱਚ ਹੀ ਪੈ ਗਿਆ। ਓ ਬਾਪੂ ਓਏ।
ਓਏ ਓਏ।
ਓ ਕੀ ਹੋ ਗਿਆ ਯਾਰ ਤੈਨੂੰ?
ਉਹ ਹੋਣਾ ਕੀ ਆ, ਲਾਈਟ ਆਊਗੀ, ਮੈਂ ਕਿਹਾ ਵੀ ਜਦ ਪਾਣੀ ਆਊਗਾ ਇੱਥੇ, ਉਦੋਂ ਪਤਾ ਲੱਗ ਜੂਗਾ।
ਮੰਜਾ ਮੁੰਜਾ ਲੈ ਲੈ ਫਿਰ, ਤੂੰ ਤਾਂ ਖਾਲ 'ਚ ਹੀ ਪੈ ਗਿਆ ਯਾਰ।
ਓਏ ਮੰਜਾ ਕੰਜਰ ਦਾ ਰਿਸ਼ਤੇ ਰੁਸ਼ਤੇਦਾਰਾਂ ਵਾਸਤੇ ਰੱਖਿਆ ਹੋਇਆ, ਮੋਟਰ ਤੇ ਆਪਦੇ ਵਾਸਤੇ ਨਹੀਂ। ਤੂੰ ਵੀ ਇੱਥੇ ਬਹਿ ਜਾ।
ਬਾਪੂ, ਕਿੱਡੀ ਗੱਲ ਆ ਹੁਣ, ਰਿਸ਼ਤੇਦਾਰ ਗਾਹਾਂ ਆਉਣ ਲੱਗੇ ਨੇਗੇ।
ਓਏ ਆ ਜਾਂਦਾ ਫਾਸਲਾ ਹੀ
ਮਸ਼ੀਨ ਆਉਂਦੀ ਐ ਇੱਥੋਂ, ਤੇਰੇ ਉੱਪਰ ਦੀ ਲੰਘ ਜੂਗੀ, ਥੱਲੇ ਰਹਿ ਜਾਏਗਾ ਪਿਆ ਪਿਆ।
ਆਏ ਮਸ਼ੀਨ ਕਿਵੇਂ ਉੱਤੋਂ ਦੀ ਲੰਘ ਜੂ ਮੇਰੇ ਭਲਾ?
ਓਏ ਕਦਾ ਅਣਮੰਨ ਬਾਹਲਾ ਯਾਰ, ਗੱਲ ਮੰਨ ਲਿਆ ਕਰ।
ਓ ਚੱਲ ਇੱਧਰ ਉਹ ਨਾ ਕਰ ਇੱਧਰਲੇ।
ਚੱਲ ਉੱਠ ਉੱਠ।
ਓਏ ਮੈਨੂੰ ਐਂ ਨਾ ਕਰਿਆ ਕਰੋ ਯਾਰ। ਓਏ ਮੁਖਤਿਆਰ ਕੌਰ ਨੇ ਜੰਮ ਕੇ ਦੋ ਮੱਤੇ ਮਾਰੇ, ਇੱਕ ਬਾਹਰੇ ਪਾ ਕੇ ਕੰਜਰ ਦਾ, ਇੱਥੇ ਮੇਰੇ ਕੰਨ ਖਾਈ ਜਾਂਦਾ।
ਬਾਪੂ ਬਣ ਕੇ ਉੱਠ ਖੜ।
ਓ ਬਾਪੂ ਬਣ ਕੇ ਦਾ ਕੀ ਮਤਲਬ ਹੁੰਦਾ? ਮੈਂ ਬਾਪੂ ਆ ਤੇਰਾ?
ਓਏ ਪਤਾ ਕੀ ਆ, ਕੋਈ ਆ ਜਾਂਦਾ ਹੁੰਦਾ, ਅਗਲਾ ਕਹਿੰਦਾ ਪਤਾ ਨਹੀਂ ਮੰਜਾ।
ਲੈ ਫਿਰ ਐਂ ਕਰ, ਘੁੱਟ ਚਾਹ ਬਣਾ, ਫੇਰ ਉੱਠੂਗਾ। ਮੈਨੂੰ ਯਾਰ ਚਾਹ
ਓ ਯਾਰ ਬਣਾ ਦੇਣਾ ਚਾਹ, ਉੱਠ ਖੜ, ਇੱਕ ਮਸ਼ੀਨ ਆਉਂਦੀ ਹੈਗੀ।
ਓ ਯਾਰ ਮਸ਼ੀਨ ਆਊਗੀ ਯਾਰ, ਕੋਈ ਗੱਲ ਨਹੀਂ। ਓਏ ਓਏ ਓਏ, ਇਹਦਾ ਮੋਢੇ ਸੇੜਿਆ ਕਰ।
ਮੰਨਦਾ ਮਨ ਬਾਹਲਾ ਹੈਗਾ ਬੁੜਾ ਜਿਹਾ ਸਾਡਾ।
ਇਹ ਉਮਰ ਚ ਮੋਢਿਆਂ ਨੂੰ ਬਾਹਲਾ ਨਹੀਂ।
ਹੈਰੀ ਓਏ, ਓ ਹੈਰੀ, ਇਹ ਕਿਹੜਾ ਬੋਲੂਗਾ? ਹੈਰੀ, ਓ ਹੈਰੀ।
ਓ ਹਾਂ ਹਾਂ, ਕਿਵੇਂ ਆ?
ਠੀਕ ਆ ਵੀਰੇ, ਠੀਕ ਆ। ਕੀ ਭਾਈ ਜਾਣਾ ਇੱਥੋਂ?
ਪਤਾ ਆਹੀ ਆ ਯਾਰ, ਮਸ਼ੀਨ ਆਈ ਹੋਈ ਆ, ਮੈਂ ਵਢਾ ਦਈਏ ਜੀਰੀ, ਇੱਧਰ ਦੇਖ ਲੈ।
ਉਰੇ ਆ ਤੂੰ ਭਾਈ ਬਣ ਕੇ, ਉਰੇ ਆ ਯਾਰ।
ਕੀ ਹੋ ਗਿਆ?
ਉਰੇ ਤਾਂ ਆ।
ਕੀ ਹੋ ਗਿਆ? ਬਾਹਲੀ ਟੈਨਸ਼ਨ ਜਿਹੀ ਚ ਲੱਗਦਾ।
ਟੈਨਸ਼ਨ ਤਾਂ ਯਾਰ ਆਇਆ ਦੇਖ।
ਬਹਿ ਜਾ।
ਹੈਰੀ।
ਉਹ ਲੈ ਲੈ।
ਉਹ ਬਸ ਯਾਰ, ਮੈਂ ਤਾਂ
ਵੱਢਤੀ ਜੀਰੀ?
ਜੀਰੀ ਦਾ ਯਾਰ ਮਾੜਾ ਜਿਹਾ ਵਾਹਣ ਜਾ ਹਲੇ ਬੱਤ ਨਹੀਂ ਹੈਗਾ, ਵੱਢ ਦਾਂਗੇ।
ਅੱਛਾ, ਟੈਨਸ਼ਨ ਜਿਹੀ ਚ ਬਾਹਲੀ ਲੱਗਦਾ ਤੂੰ।
ਟੈਨਸ਼ਨ ਦਾ ਯਾਰ ਹਰਦੀਪ, ਮੇਰਾ ਬਣਦਾ ਯਾਰ ਬਾਹਰ ਦਾ।
ਅੱਛਾ, ਬਣਿਆ ਨਹੀਂ ਹਜੇ ਤੇਰਾ?
ਬਣਿਆ ਨਹੀਂ ਹੈਗਾ ਯਾਰ।
ਅੱਛਾ।
ਤੂੰ
ਚਾਚਾ ਮੰਨਦਾ ਨਹੀਂ?
ਚਾਚਾ ਤਾਂ ਮੰਨਦਾ ਵੀ ਆ, ਮੰਨਦਾ ਜਾਂ ਨਹੀਂ, ਦੋ ਚਿੱਤ ਉਹਦਾ ਯਾਰ ਹੋਰ ਹਲੇ ਜਗ੍ਹਾ ਲੈਣ ਨੂੰ ਫਿਰੀ ਜਾਂਦਾ, ਮੈਂ ਵੇਚਣ ਨੂੰ ਫਿਰਦਾ।
ਉਹ ਜਗ੍ਹਾ ਕੀ ਕਰਨੀ, ਇੰਨੀ ਤਾਂ ਜਗ੍ਹਾ ਯਾਰ ਤੁਹਾਡੇ।
ਖਬਰ ਆ ਕੁੱਦੇ ਕਾਦੇ ਕੀ ਲੈਣ ਨੂੰ ਫਿਰਦਾ, ਪਤਾ ਨਹੀਂ। ਇਹਨੂੰ ਤਾਂ ਜ਼ਮੀਨਾਂ ਪਲਾਟ ਲੈਣ ਨੂੰ ਦੇ ਦੇ। ਤੂੰ ਯਾਰ ਮੇਰੀ ਗੱਲ ਸੁਣ।
ਅੱਜ ਇੱਕ ਡੀਲਰ ਜਿਹਾ ਨਹੀਂ ਆਇਆ ਸੀ ਉੱਥੇ?
ਮੇਰਾ ਸਾਰਾ ਕੰਮ ਫਿੱਟ ਆ ਯਾਰ ਕੈਨੇਡਾ ਦਾ, ਮੇਰਾ ਤਾਂ ਕੰਮ ਬਣਿਆ ਪਿਆ ਗਾ।
ਅੱਛਾ।
ਹਾਂ, ਪ੍ਰਾਪਰਟੀ ਡੀਲਰ ਆ ਗਿਆ, ਉਹ ਕਹਿੰਦਾ ਵੀ ਤੁਹਾਡਾ ਪਾਰਟੀ ਤੱਤੀ ਆ ਬਸ। ਉਹ ਕਹਿੰਦਾ ਬਸ ਤੂੰ ਮੈਨੂੰ ਫੋਨ ਕਰ, ਉਹਦਾ ਕੰਮ ਪੱਕਾ ਕਰ ਗਿਆ।
ਉਹ ਤੁਹਾਡੇ ਵਾਲਾ ਵੀ ਬੁੜਾ ਜਿਹਾ ਯਾਰ ਪੱਕਾ ਹੀ ਹੈਗਾ, ਵੇਚ ਕੇ ਪਰਾਂ ਮਾਰੋ।
ਉਹਦਾ ਡੀਲਰ ਦੇ ਮੈਂ ਕਹਿੰਦਾ ਵੀ ਉਹਦਾ ਪਾਰਟੀ ਹੈਗੀ, ਸਾਰਾ ਕੁਝ ਓਕੇ। ਉਹ ਕਹਿੰਦਾ ਮੈਂ ਤੇਰਾ ਉਹਦੀ ਕਰਾ ਦੂੰ, ਤੂੰ ਫੋਨ ਕਰ ਮੇਰੇ ਲਵੇ ਆ ਕੇ ਹੈਗਾ। ਜ਼ਮੀਨ ਦੇ ਗਿਆ ਉਹ ਵਧੀਆ ਸਾਰਾ।
ਉਹ ਜੇ ਬਣਦਾ ਬਣਾ ਲਾ, ਤੂੰ ਤਾਂ ਨਜ਼ਾਰੇ ਲਵੇਂਗਾ। ਉਹ ਦੇਖ ਲਾ ਆਪਣੇ ਵਾਲਾ ਛੋਟਾ ਗਿਆ ਹੋਇਆ ਬਾਹਰੇ, ਨਜ਼ਾਰੇ ਲੈਂਦਾ ਗਾ।
ਅੱਛਾ।
ਹੋਰ ਉੱਥੇ ਤਾਂ ਬਾਹਲਾ ਨਜ਼ਾਰਾ ਬਾਈ ਬਾਹਰੇ।
ਨਜ਼ਾਰਾ ਤਾਂ ਵਾਧਾ ਦੇਖਾਂਗੇ, ਜਹਾਜ਼ ਆਈ ਜਾਂਦੇ ਸ਼ੂ ਸ਼ੂ ਕਰਦਾ,
ਹਾਂ, ਜਹਾਜ਼ ਰਾਹੀਂ ਸ਼ੂ ਸ਼ੂ ਕਰਦਾ। ਪਤਾ ਕੀ ਆ?
ਬਥੇਰਾ ਸਮਝਾਉਣਾ ਉਹਨੂੰ ਮੈਂ, ਤੇਰੇ 3 ਮਹੀਨਿਆਂ 'ਚ ਪੈਸੇ ਤੇਰੇ ਲਾ ਦੂੰ ਮੈਂ।
ਹਾਂ, ਉਹ ਯਾਰ ਤੂੰ ਤਾਂ ਲਾ ਦੇਂਗਾ, ਉਹਦਾ 2 ਮਹੀਨਿਆਂ 'ਚ ਪੂਰੇ ਕਰ ਦੇਂਗਾ ਪੈਸੇ ਤੂੰ। ਜ਼ਮੀਨ ਜਿੰਨੀ ਮਰਜ਼ੀ 100 ਪੈਸਾ ਬਹੁਤ ਆ।
ਪੈਸਾ ਬਥੇਰਾ।
ਬੁੜੇ ਨੂੰ ਸਮਝਾ, ਪਤਾ ਕੀ ਆ, ਇਹਦਾ ਟਾਈਮ ਹੁੰਦਾ ਗਾ, ਹੁਣ ਟਾਈਮ
ਓਏ, ਉਹਨਾਂ ਦੀ ਆਪਸ ਵਿੱਚ ਬਣਦੀ ਆ ਘੱਟ, ਕੀ ਪਤਾ ਉਹਦੀ ਉਹ ਖਾਰਜੀ ਖਾ ਜੇ ਵੀ ਐਂ ਕਰਕੇ ਵੀ ਜੇ ਤੁਹਾਡੇ ਵਾਲਾ ਕਹੂਗਾ ਐਂ ਕਿਵੇਂ ਵੇਚੂੰਗਾ, ਐਂ ਕਰੂੰ, ਮੈਂ ਕਹਿ ਦੂੰਗਾ ਵੀ ਵੇਚ ਦੇਗਾ।
ਉਹ ਮੈਂ ਉਹੀ ਤਾਂ ਕਹਿਣਾ, ਉਹ ਤਾਂ ਇੱਕ ਪੁੱਛਣ ਵਾਲਾ ਵੈਰ ਆ, ਉਹ ਤਾਂ ਦੇਖ ਕੇ ਰਾਜੀ ਨਹੀਂ ਹੈਗੇ ਯਾਰ।
ਚੱਲ ਤੂੰ ਮਾੜਾ ਜਿਹਾ ਬੋਲਦੇ ਤਾਂ ਘੱਟ ਨੇ ਆਪਸ ਵਿੱਚ, ਤੂੰ ਲਿਆ ਉਹਨੂੰ।
ਆਪਾਂ ਕੋਈ ਸਕੀਮ ਲਾਉਣੇ ਆਗੇ।
ਠੀਕ ਆ।
ਠੀਕ ਆ, ਬਾਕੀ ਕੋਈ ਗੱਲ ਨਹੀਂ, ਹੁਣ ਤੂੰ ਖੇਤ ਹੀ ਜਾਨਾ ਉੱਥੇ ਹੀ?
ਹਾਂ, ਮੈਂ ਖੇਤ ਜਾਨਾ ਗਾ, ਉੱਥੇ ਹੀ ਲਾਣੇਦਾਰ ਆ।
ਅੱਛਾ।
ਇੱਕ ਤਾਂ ਸਾਡੇ ਵਾਲਾ ਮੋਟਰ ਤੋਂ ਨਹੀਂ ਹਿਲਦਾ, ਤੜਕੇ ਆ ਕੇ ਬਹਿ ਜੂਗਾ, ਸ਼ਾਮ ਨੂੰ ਜਾਊਗਾ।
ਉਹ ਦੱਸ, ਬੁੜਾ ਵੀ ਤੁਹਾਡੇ ਵਾਲਾ ਵੀ ਜ਼ਮੀਨ ਚੱਟਣੀ ਆ ਗਈ? ਇੰਨੀ ਤਾਂ ਜ਼ਮੀਨ ਆ ਯਾਰ, ਹੁਣ ਵੇਚ ਦੋ।
ਉਹ ਬਾਹਰ ਭੇਜੇ ਤਾਂ ਹੀ ਆ, ਪੈਸਾ ਖਰਚ ਕੇ ਰਾਜੀ ਨਹੀਂ।
ਨਾਲੇ ਟਾਈਮ ਹੁੰਦਾ, ਹੁਣ ਰੇਟ ਵਧੇ ਹੋਏ ਨੇ, ਹੁਣ ਤਾਂ ਵਿਕ ਜੂਗੀ, ਫੇਰ ਗਾਹਕ ਨੇ ਵੀ ਨਹੀਂ ਆਉਣਾ।
ਨਾਲੇ ਪਹਿਲਾਂ ਮੈਂ ITI ਕਰ ਲਈ, ਨਾਲੇ ਮੈਨੂੰ ਸਾਰਾ ਉਧਰ ਬੰਦਿਆਂ ਦਾ
ਪਤਾ ਕੀ ਆ, ਜੇ ਬਣਦਾ ਬਣਾ ਲਾ ਵਧੀਆ, ਹੁਣ ਤੇਰੀ ਉਮਰ ਵੀ ਲੰਘੀ ਪਈ ਆ, ਪਹਿਲਾਂ ਵੀ ਤੇਰੇ ਬੁੜੇ ਨੇ ਡਿੱਕਾ ਲਾਤਾ, ਹੁਣ ਨਿਬੇੜ ਦੇ ਕੰਮ।
ਉਹ ਯਾਰ, ਉਦੋਂ ਦਾ ਮੈਂ ਦਿਨ ਰਾਤ ਇੱਕ ਕਰ ਰੱਖਿਆ, ਹੈਰੀ ਕੁਛ ਨਹੀਂ ਬਣਿਆ।
ਕੋਈ ਨਾ, ਫਿਰ ਆਪਾਂ ਲਾਉਣੇ ਆ ਸਕੀਮ, ਚੰਗਾ?
ਬਸ ਠੀਕ ਆ, ਤੂੰ ਲੈ ਕੇ ਆ।
ਹਾਂ।
ਕੌਣ ਆ ਓਏ ਇੱਧਰ, ਕੌਣ ਬੋਲੀ ਜਾਂਦਾ ਗਾ?
ਓਏ ਬੁੜੇ ਨੂੰ ਕੀ ਹੋ ਗਿਆ? ਉਹ ਤੋਂ ਵੀ ਟਿਕ ਕੇ ਨਹੀਂ ਬੈਠਾ ਜਾਂਦਾ ਯਾਰ।
ਓ ਮੈਨੂੰ ਸਾਰਾ ਪਤਾ, ਆਪਣੇ ਵਾਲਾ ਸਾਵਣ ਨਹੀਂ ਹੈਗਾ ਇੱਧਰ।
ਉਹ ਕੋਈ ਨਹੀਂ ਹੈਗਾ ਬਾਪੂ, ਕੋਈ ਨਹੀਂ ਹੈਗਾ।
ਆ ਸਰੋਤੀ ਦੇ ਐਨਕਾਂ ਮੂਹਰੇ।